ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪੈਨ ਦੇ ਵਿੱਚ ਆਪਾਂ ਇੱਕ ਚਮਚਾ ਦੇਸੀ ਘਿਓ ਦਾ ਪਾਇਆ, ਗਰਮ ਹੋ ਗਿਆ। ਇੱਕ ਕੌਲੀ ਆਪਾਂ ਪਾਤੀ ਗੁੜ ਦੀ, ਗੁੜ ਨੂੰ ਆਪਾਂ ਭੰਨ ਕੇ ਪਾਇਆ ਤੇ ਗੁੜ ਨੂੰ ਆਪਾਂ ਜਿਹੜਾ ਚੰਗੀ ਤਰ੍ਹਾਂ ਮੈਲਟ ਹੋਣ ਦਿੰਨੇ ਆ। ਬਹੁਤ ਹੀ ਹੈਲਦੀ, ਬਹੁਤ ਹੀ ਟੇਸਟੀ ਰੈਸਪੀ ਜਿਹੜੀ ਬਣ ਕੇ ਤਿਆਰ ਹੋਣ ਵਾਲੀ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ, ਤਾਂ ਹੀ ਆਪਾਂ ਨੂੰ ਪੂਰੀ ਜਾਣਕਾਰੀ ਜਿਹੜੀ ਮਿਲਦੀ ਆ, ਆਪਾਂ ਕਿਹੜੀ ਕਿਹੜੀ ਚੀਜ਼ ਇਹਦੇ ਵਿੱਚ ਪਾਈ ਆ, ਕਿਸ ਤਰ੍ਹਾਂ ਇਹਨੂੰ ਬਣਾਇਆ ਆਪਾਂ। ਬਿਲਕੁਲ ਸੌਖੀ ਆਸਾਨ ਜਿਹੀ ਰੈਸਪੀ ਆ ਇਹ। ਦੇਖੋ, ਗੁੜ ਆਪਣਾ ਜਿਹੜਾ ਆ ਮੈਲਟ ਹੋਣ ਲੱਗ ਗਿਆ ਆ। ਚੰਗੀ ਤਰ੍ਹਾਂ ਇਹਨੂੰ ਆਪਾਂ ਜਿਹੜਾ ਮੈਲਟ ਕਰਕੇ ਇਹਨੂੰ ਆਪਾਂ ਪਕਾਉਣਾ ਆ ਗੁੜ ਨੂੰ। ਵੀਡੀਓ ਤੁਹਾਨੂੰ ਪਤਾ ਹੀ ਆਪਾਂ ਬਿਲਕੁਲ ਆਸਾਨ ਜਿਹੇ ਤਰੀਕੇ ਦੇ ਨਾਲ ਬਣਾਉਂਦੇ ਹੁੰਦੇ ਆ, ਛੋਟੀ ਜਿਹੀ ਰੱਖ ਕੇ ਬਣਾਉਂਦੇ ਹੁੰਦੇ ਆ। ਤੇ ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਵੀਡੀਓ ਨੂੰ ਲਾਈਕ ਕਰ ਲਿਆ ਕਰੋ, ਸ਼ੇਅਰ ਕਰ ਲਿਆ ਕਰੋ ਜੀ। ਤੇ ਗੁੜ ਆਪਣਾ ਜਿਹੜਾ ਪੱਕੀ ਜਾਂਦਾ ਆ, ਤੇ ਇੱਧਰ ਆਪਾਂ ਇੱਕ ਬੜਾ ਭਾਂਡਾ ਲੈ ਲਿਆ, ਉਹਨੂੰ ਥੋੜਾ ਜਿਹਾ ਗਰਮ ਕੀਤਾ, ਕਿਉਂਕਿ ਸਰਦੀ ਦਾ ਮੌਸਮ ਆ, ਭਾਂਡੇ ਵੀ ਜਿਹੜੇ ਬਰਤਨ ਆਪਣੇ ਉਹ ਵੀ ਠੰਡੇ ਹੁੰਦੇ, ਘਿਓ ਵੀ ਠੰਡਾ ਹੁੰਦਾ, ਇਸ ਕਰਕੇ ਆਪਾਂ ਗਰਮ ਕਰਕੇ ਇਹਨੂੰ ਜਿਹੜਾ ਘਿਓ ਲਾ ਲਿਆ ਥੋੜਾ ਜਿਹਾ, ਗਰੀਸ ਕਰਨਾ ਇਹਨੂੰ, ਤੇਲ ਨਾਲ ਕਰ ਲਓ ਚਾਹੇ ਘਿਓ ਨਾਲ, ਆਪਾਂ ਦੇਸੀ ਘਿਓ ਨਾਲ ਕੀਤਾ ਆ। ਤੇ ਪਹਿਲਾਂ ਹੀ ਆਪਾਂ ਗਰੀਸ ਕਰਕੇ ਇਹਨੂੰ ਰੱਖ ਲੈਂਦੇ ਆ ਤੇ ਗੁੜ ਨੂੰ ਆਪਾਂ ਜਿਹੜਾ ਚੰਗੀ ਤਰ੍ਹਾਂ ਪਕਾ ਲੈਂਦੇ ਆ। ਦੇਖੋ, ਗੁੜ ਆਪਣਾ ਜਿਹੜਾ ਤਕਰੀਬਨ ਮੈਲਟ ਹੋ ਗਿਆ ਆ, ਵਿੱਚ ਥੋੜਾ ਹੀ ਆ, ਤੇ ਇਹਨੂੰ ਚੰਗੀ ਤਰ੍ਹਾਂ ਮੈਲਟ ਕਰਕੇ ਤੇ ਇਹਨੂੰ ਆਪਾਂ ਪਕਾਉਨੇ ਆ। ਤੇ ਫਿਰ ਇਹਦੇ ਵਿੱਚ ਆਪਾਂ ਜਿਹੜੀਆਂ ਅੱਗੇ ਚੀਜ਼ਾਂ ਪਾਉਣੀਆਂ ਉਹ ਪਾਉਨੇ ਆ। ਤੇ ਹੈਲਦੀ ਵੀ ਆ ਤੇ ਟੇਸਟੀ ਵੀ ਆ, ਸਰਦੀਆਂ ਦੇ ਮੌਸਮ ਦੇ ਵਿੱਚ ਨਵੀਂ ਜਿਹੀ ਡਿਸ਼ ਆ ਇਹ, ਤੇ ਹੈਗੀ ਵੀ ਆਸਾਨ ਆ ਬਿਲਕੁਲ, ਤੇ ਤੁਸੀਂ ਬਣਾ ਸਕਦੇ ਜੀ। ਜਦੋਂ ਆਪਾਂ ਬਣਾਣੇ ਤਾਂ ਤੁਸੀਂ ਵੀ ਬਣਾ ਸਕਦੇ, ਬਿਲਕੁਲ ਸੌਖਾ ਜਿਹਾ ਤਰੀਕਾ ਆ ਇਹ। ਤੇ ਦੇਖੋ, ਗੁੜ ਆਪਣਾ ਜਿਹੜਾ ਐਨ ਚੰਗੀ ਤਰ੍ਹਾਂ ਮੈਲਟ ਹੋ ਚੁੱਕਿਆ ਆ, ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਇੱਦਾਂ ਪਕਾ ਲੈਂਦੇ ਆ ਗੁੜ ਨੂੰ। ਤੇ ਇਹ ਆਪਾਂ ਜਿਹੜੀ ਪਾਈ ਇਹਦੇ ਵਿੱਚ ਸੁੰਡ, ਪੀਸੀ ਹੋਈ ਸੁੰਡ ਅੱਧਾ ਚਮਚਾ, ਤੁਸੀਂ ਆਪਣੇ ਮਟੀਰੀਅਲ ਦੇ ਹਿਸਾਬ ਨਾਲ ਪਾਉਣੀ ਆ। ਇਹ ਪਾਈ ਆਪਾਂ ਮਿੱਠੀ ਸੌਂਫ ਖਾਣ ਵਾਲੀ, ਤੇ ਅੱਧਾ ਚਮਚਾ ਪਾਈ ਆ ਪੀਸੀ ਹੋਈ ਸੁੰਡ, ਜਿੰਜਰ ਪਾਊਡਰ ਜਿਹੜਾ ਆ, ਤੇ ਅੱਧਾ ਚਮਚਾ ਜਿਹੜੀ ਪਾਈ ਆ ਸੌਂਫ। ਤੇ ਇਹਨੂੰ ਵੀ ਆਪਾਂ ਸਵਾਰ ਕੇ ਜਿਹੜਾ ਇਹਦੇ ਵਿੱਚ ਪਕਾ ਲੈਂਦੇ ਆ ਚੰਗੀ ਤਰ੍ਹਾਂ, ਨਾਲੇ ਤੇ ਗੁੜ ਪੱਕ ਜਾਊਗਾ, ਨਾਲੇ ਆਪਣਾ ਜਿਹੜਾ ਆ ਸੌਂਫ ਤੇ ਸੁੰਡ ਜਿਹੜੀ ਆ ਉਹ ਵੀ ਵਿੱਚ ਇਹਦੇ ਪੱਕ ਜਾਊਗੀ। ਤੇ ਵਧੀਆ ਤਰੀਕੇ ਦੇ ਨਾਲ ਜਿਹੜੀ ਆਪਾਂ ਬਾਜ਼ਾਰੋਂ ਚੀਜ਼ ਲਿਆ ਕੇ ਖਾਂਦੇ ਨਾ, ਆਪਾਂ ਘਰੇ ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਸਕਦੇ ਆ। ਕੋਈ ਔਖਾ ਕੰਮ ਨਹੀਂ ਹੁੰਦਾ, ਸਾਫ਼ ਸੁਥਰੀ ਚੀਜ਼ ਬਣਾ ਕੇ ਖਾਇਆ ਕਰੋ। ਹਰ ਇੱਕ ਵੀਡੀਓ 'ਚ ਸਾਡੀ ਇਹੀ ਰਿਕੁਐਸਟ ਹੁੰਦੀ ਆ ਤੇ ਤੁਸੀਂ ਜਿਹੜੀ ਆ ਘਰੇ ਹਰ ਇੱਕ ਚੀਜ਼ ਜਿਹੜੀ ਆ ਬਣਾ ਕੇ ਖਾਣ ਦੀ ਕੋਸ਼ਿਸ਼ ਕਰਿਆ ਕਰੋ। ਬਾਜ਼ਾਰੋਂ ਜਿਹੜਾ ਆ ਥੋੜਾ ਪਰਹੇਜ਼ ਕਰਿਆ ਕਰੋ, ਕਿਉਂਕਿ ਸਾਫ਼ ਸਫਾਈ ਬਹੁਤ ਜ਼ਿਆਦਾ ਨਹੀਂ ਹੁੰਦੀ ਹੈਗੀ, ਇਸ ਕਰਕੇ ਆਪਾਂ ਜਿਹੜਾ ਘਰੇ ਬਣਾ ਸਕਦੇ। ਦੇਖੋ, ਗੁੜ ਆਪਣਾ ਜਿਹੜਾ ਗੁੜ ਐ ਚੰਗੀ ਤਰ੍ਹਾਂ ਜਿਹੜਾ ਪਿਘਲ ਗਿਆ ਆ, ਪੱਕ ਗਿਆ ਆ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿੰਨੇ ਆ ਜੀ। ਜਿਹੜੀ ਅੱਗੇ ਇਹਦੇ ਵਿੱਚ ਆਪਾਂ ਹੋਰ ਇੱਕ ਚੀਜ਼ ਪਾਉਣੀ ਆ, ਤੇ ਸਕਿੱਪ ਨਾ ਕਰਿਓ, ਐਂਡ ਤੱਕ ਦੇਖਿਓ ਵੀਡੀਓ ਨੂੰ, ਤਾਂ ਹੀ ਤੁਹਾਨੂੰ ਪਤਾ ਲੱਗੂਗਾ। ਬਹੁਤ ਹੀ ਟੇਸਟੀ ਜੇ ਇਹ ਜਿਹੜੀ ਡਿਸ਼ ਬਣ ਕੇ ਤਿਆਰ ਹੋਣੀ ਆ। ਤੇ ਲਓ ਜੀ, ਗੁੜ ਆਪਣਾ ਜਿਹੜਾ ਪੱਕ ਗਿਆ, ਸੁੰਢ, ਸੌਂਫ, ਜੇ ਤੁਸੀਂ ਇੱਥੇ ਇਹਦੇ ਵਿੱਚ ਸੁੱਕਾ ਨਾਰੀਅਲ ਠੂਠੀ ਕੱਟ ਕੇ ਪਾਉਣੀ ਚਾਹੁੰਦੇ ਹੋ, ਉਹ ਵੀ ਪਾ ਸਕਦੇ ਆ। ਤੇ ਇਹ ਲਏ ਆਪਾਂ ਭੁੱਜੇ ਹੋਏ ਛੋਲੇ, ਬਿਨਾਂ ਛਿਲਕੇ ਤੋਂ ਭੁੱਜੇ ਹੋਏ ਛੋਲਿਆਂ ਦੀ ਇੱਕ ਕੌਲੀ ਲਈ ਆਪਾਂ। ਗੁੜ ਥੋੜਾ ਸੀ ਤੇ ਛੋਲੇ ਆਪਣੇ ਪੂਰੀ ਕੌਲੀ ਭਰੀ ਹੋਆ। ਤੇ ਇਹਨੂੰ ਵੀ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਲੈਣਾ ਆ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਹੀ ਟੇਸਟੀ ਇਹ ਜਿਹੜਾ ਛੋਲਿਆਂ ਦਾ ਗੱਚਕ ਬਣ ਕੇ ਤਿਆਰ ਹੁੰਦਾ ਜੀ। ਇੱਕ ਤਾਂ ਇਹ ਜਿਹੜੇ ਛੋਲੇ ਆਪਣੀ ਸਿਹਤ ਲਈ ਬਹੁਤ ਵਧੀਆ ਹੁੰਦੇ, ਤਾਕਤਵਰ ਹੁੰਦੇ ਆ, ਤੇ ਸਰਦੀ ਦੇ ਮੌਸਮ ਵਿੱਚ ਕਿਉਂਕਿ ਜ਼ੁਕਾਮ ਵਗੈਰਾ ਆਪਾਂ ਨੂੰ ਹੋ ਜਾਂਦਾ ਜਲਦੀ, ਤੇ ਬੇਸਣ ਜਿਹੜਾ ਆਪਾਂ ਨੂੰ ਪਤਾ ਹੀ ਹੈ ਵੀ ਆਪਾਂ ਨੂੰ ਜਿਹੜਾ ਬਹੁਤ ਫਾਇਦਾ ਕਰਦਾ। ਇਸ ਕਰਕੇ ਆਪਾਂ ਨੂੰ ਛੋਲਿਆਂ ਦੀ ਕੋਈ ਵੀ ਰੈਸਪੀ ਜਿਹੜੀ ਆਪਾਂ ਚੀਜ਼ ਬਣਾ ਕੇ ਖਾਂਦੇ ਆ ਨਾ, ਤੇ ਆਪਾਂ ਨੂੰ ਉਹ ਫਾਇਦਾ ਹੀ ਕਰੂਗੀ। ਤੇ ਦੂਜੀ ਆਪਾਂ ਇਹਦੇ ਵਿੱਚ ਪਾ ਲਈ ਸੌਂਫ, ਹਾਜ਼ਮੇ ਵਾਸਤੇ ਵਧੀਆ ਹੁੰਦੀ ਹੈ, ਤੇ ਸੁੰਢ ਪਾ ਲਈ, ਉਹ ਵੀ ਗਰਮ ਹੁੰਦੀ, ਗੁੜ ਵੀ ਗਰਮ ਹੁੰਦਾ ਆ। ਤੇ ਇਸ ਤਰ੍ਹਾਂ ਇਹਨੂੰ ਆਪਾਂ ਜਿਹੜਾ ਆ ਚੰਗੀ ਤਰ੍ਹਾਂ ਮਿਕਸ ਕਰਕੇ, ਤੇ ਇਹਨੂੰ ਗੁੜ ਤਾਂ ਆਪਣਾ ਪੱਕਿਆ ਹੀ ਆ, ਛੋਲੇ ਆਪਣੇ ਜਿਹੜੇ ਭੁੱਜੇ ਹੋਏ ਆ, ਤੇ ਚੰਗੀ ਤਰ੍ਹਾਂ ਇਹਨੂੰ ਆਪਾਂ ਇੱਦਾਂ ਜਿਹੜਾ ਸਾਰਾ ਮਿੱਠਾ ਇਹਨਾਂ ਦੇ ਵਿੱਚ ਐਨ ਚੰਗੀ ਤਰ੍ਹਾਂ ਕੱਲੇ ਕੱਲੇ ਦਾਣੇ ਨੂੰ ਲੱਗ ਜਾਵੇ, ਤੇ ਇਸ ਤਰ੍ਹਾਂ ਰਲਾ ਲੈਣਾ ਸਵਾਰ ਕੇ। ਤੇ ਗਰੀਸ ਆਪਾਂ ਭਾਂਡਾ ਜਿਹੜਾ ਕਰਕੇ ਪਹਿਲੇ ਰੱਖਿਆ ਆ, ਤੇ ਇਹਨੂੰ ਆਪਾਂ ਜਿਹੜਾ ਆ ਉਹਦੇ ਵਿੱਚ ਪਾ ਦੇਣਾ। ਪਹਿਲਾਂ ਆਪਾਂ ਸਵਾਰ ਕੇ ਇਹਨੂੰ ਮਿਕਸ ਕਰ ਲੈਂਦੇ ਆ। ਤੇ ਜਿਹੜਾ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਸੀਂ ਜਿਹੜੀ ਮੇਰੀ ਵੀਡੀਓ ਕਿੱਥੋਂ ਦੇਖਦੇ ਹੁੰਦੇ ਆ, ਕਿਹੋ ਜਿਹੀ ਲੱਗਦੀ ਆ ਸਾਡੀ ਵੀਡੀਓ ਤੁਹਾਨੂੰ। ਉਹਦੇ ਨਾਲ ਸਾਡਾ ਜਿਹੜਾ ਬਹੁਤ ਹੀ ਹੌਸਲਾ ਵੱਧ ਜਾਂਦਾ ਆ ਤੇ ਸਾਨੂੰ ਐਨਰਜੀ ਮਿਲਦੀ ਹੈ ਉਹਦੇ ਨਾਲ। ਤੇ ਦੇਖੋ, ਆਪਾਂ ਉਹ ਜਿਹੜਾ ਭਾਂਡਾ ਗਰੀਸ ਕਰਕੇ ਰੱਖਿਆ ਸੀ, ਉਹਦੇ ਵਿੱਚ ਆਪਾਂ ਸਾਰੇ ਜਿਹੜੇ ਚਣੇ ਸੀ, ਗੁੜ ਸੀ, ਬਣਾਇਆ ਗੱਚਕ ਆਪਾਂ, ਉਹ ਆਪਾਂ ਕੱਢ ਦਿੱਤਾ ਤੇ ਹੱਥ ਦੇ ਨਾਲ ਇਹਨੂੰ ਆਪਾਂ ਇੱਦਾਂ ਸੈੱਟ ਕਰ ਦਿੰਨੇ ਆ। ਤੇ ਜਦੋਂ ਇਹ ਠੰਡਾ ਹੋ ਗਿਆ ਤੇ ਫਿਰ ਇਹਦੇ ਆਪਾਂ ਪੀਸ ਤੋੜ ਲਵਾਂਗੇ। ਤੇ ਇਸ ਕਰਕੇ ਮੈਂ ਤੁਹਾਨੂੰ ਕਹਿੰਦੀ ਕਿ ਹੈਲਦੀ ਆ ਇਹ ਜਿਹੜੇ ਛੋਲੇ ਹੁੰਦੇ ਆ, ਬਹੁਤ ਹੀ ਤਾਕਤ ਵਾਲੇ ਹੁੰਦੇ ਆ, ਤੇ ਆਪਾਂ ਵੈਸੇ ਵੀ ਖਾਂਦੇ ਆ, ਵਧੀਆ ਹੁੰਦੇ ਆ ਇਹ। ਲਓ ਜੀ, ਗੱਚਕ ਆਪਣਾ ਜਿਹੜਾ ਆ ਤਿਆਰ ਹੋ ਗਿਆ, ਠੰਡਾ ਵੀ ਹੋ ਗਿਆ ਹੈ। ਮਾੜਾ ਜਿਹਾ ਕਰ ਦੇਣਾ ਇਦਾਂ ਹਿਲਾ ਕੇ ਚਾਕੂ ਨਾਲ, ਤੇ ਇਹਨੂੰ ਆਪਾਂ ਚੱਕ ਲੈਂਦੇ। ਦੇਖੋ ਕਿੰਨਾ ਸੋਹਣਾ ਜਿਹੜਾ ਛੋਲਿਆਂ ਦਾ ਤੇ ਗੁੜ ਦਾ ਗੱਚਕ ਬਣ ਕੇ ਜਿਹੜਾ ਤਿਆਰ ਹੋ ਗਿਆ। ਬਣਾ ਸਕਦੇ ਤੁਸੀਂ ਵੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਸਪੋਰਟ ਕਰੋ ਮੇਰੇ ਚੈਨਲ ਨੂੰ। ਲਓ ਜੀ, ਆਪਾਂ ਇਹਦੇ ਜਿਹੜੇ ਪੀਸ ਕਰ ਲੈਂਦੇ ਇਸ ਤਰ੍ਹਾਂ। ਤੁਸੀਂ ਕਦੇ ਵੀ ਰੋਟੀ ਤੋਂ ਬਾਅਦ ਜਦੋਂ ਦਿਲ ਕਰੇ ਤੁਸੀਂ ਇੱਕ ਪੀਸ ਇਹਦਾ ਖਾ ਸਕਦੇ ਆ। ਹੈਲਦੀ ਵੀ ਆ ਤੇ ਟੇਸਟੀ ਵੀ ਆ ਇਹ। ਲਓ ਜੀ, ਆਪਣਾ ਵਧੀਆ ਜਿਹੜਾ ਛੋਲਿਆਂ ਦਾ ਤੇ ਗੁੜ ਦਾ ਗੱਚਕ ਬਣ ਕੇ ਤਿਆਰ ਹੋ ਗਿਆ। ਸੌਖੇ ਤਰੀਕੇ ਨਾਲ ਬਣਾਓ, ਖਾਓ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ।